ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮਾਪਿਆਂ ਦਾ ਉਪਕਾਰ ਵਿਸਾਰਨਾ ਪਾਪ ਹੈ। ਅਸੀਂ ਜਿਸ ਸ਼ਬਦ ਦੀ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ, ਉਸ ਵਿੱਚ ਗੁਰੂ ਜੀ ਫਰਮਾ ਰਹੇ ਹਨ ਕਿ ਮਾਪਿਆਂ ਦਾ ਉਪਕਾਰ ਵਿਸਾਰਨ ਵਾਲਾ ਬਹੁਤ ਵੱਡਾ ਪਾਪੀ ਹੈ। ਸੋ ਆਓ ਅੱਜ ਅਸੀਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਮਨ ਕਾਮਨ ਆਰੀਏ, ਕੀਤੋ ਕਾਮਨ ਕੰਤ ਪਿਆਰੇ। ਗੁਰੂ ਜੀ ਫਰਮਾ ਰਹੇ ਹਨ ਕਿ ਇਹ ਟੂਣੇ ਕਰਨ ਵਾਲੀ ਇਸਤਰੀ ਨੇ ਆਪਣੇ ਪਿਆਰੇ ਪਤੀ ਉੱਤੇ ਐਸਾ ਟੂਣਾ ਕੀਤਾ ਹੈ ਕਿ ਉਹ ਸਭ ਕੁਝ ਭੁੱਲ ਗਿਆ ਹੈ। ਜੰਮੇ ਸਾਈਂ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰੇ। ਕਿ ਜੰਮਦਿਆਂ ਹੀ ਉਸਨੇ ਰੱਬ ਨੂੰ ਭੁਲਾ ਦਿੱਤਾ ਅਤੇ ਜਦੋਂ ਹੁਣ ਵਿਆਹ ਗਿਆ ਹੈ ਤਾਂ ਆਪਣੇ ਮਾਂ ਪਿਓ ਦੋਵੇਂ ਹੀ ਭੁਲਾ ਦਿੱਤੇ ਹਨ। ਸੁੱਖਾਂ ਸੁੱਖ ਵਿਵਾਹਿਆ, ਸੌਣ ਸੰਜੋਗ ਵਿਚਾਰ ਵਿਚਾਰੇ। ਚੰਗੇ ਸ਼ਗਨਾਂ ਅਤੇ ਚੰਗੇ ਸੰਜੋਗਾਂ ਨਾਲ ਮਾਂ ਪਿਓ ਨੇ ਆਪਣੇ ਪੁੱਤਰ ਦਾ ਵਿਆਹ ਕੀਤਾ ਸੀ। ਪੁੱਤ ਨੂੰਹੇ ਦਾ ਮੇਲ ਵੇਖ, ਅੰਗ ਨ ਮਾਵਨ ਮਾਂ ਪਿਓ ਵਾਰੇ। ਮਾਂ ਪਿਓ ਆਪਣੇ ਪੁੱਤਰ ਅਤੇ ਨੂੰਹ ਦਾ ਮੇਲ ਵੇਖ ਕੇ ਬਹੁਤ ਹੀ ਖੁਸ਼ ਹੁੰਦੇ ਹਨ ਅਤੇ ਮਨ ਹੀ ਮਨ ਪ੍ਰਸੰਨ ਹੁੰਦੇ ਹਨ। ਨੋਹੁ ਨਿਤ ਮੰਤ ਕੁਮੰਤ, ਦੇ ਮਾਂ ਪਿਓ ਛੱਡ ਵੱਡੇ ਹਤਿਆਰੇ। ਅਤੇ ਨੂੰਹ ਆਖਦੀ ਹੈ, ਹੇ ਪਿਆਰੇ ਪਤੀ, ਤੂੰ ਆਪਣੇ ਮਾਂ ਪਿਓ ਨੂੰ ਛੱਡ ਦੇ, ਇਹ ਬੜੇ ਵੱਡੇ ਹਤਿਆਰੇ ਹਨ, ਤੇਰਾ ਭਲਾ ਇਸੇ ਵਿੱਚ ਹੀ ਹੈ, ਇਹਨਾਂ ਨੂੰ ਛੱਡ ਦੇ। ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਪੁੱਤਰ ਆਪਣੀ ਵਹੁਟੀ ਨੂੰ ਲੈ ਕੇ ਅੱਡ ਹੋ ਜਾਂਦਾ ਹੈ ਅਤੇ ਆਪਣੇ ਮਾਪਿਆਂ ਦੇ ਸਾਰੇ ਉਪਕਾਰ ਵਿਸਾਰ ਦਿੰਦਾ ਹੈ ਕਿ ਉਹਨਾਂ ਨੇ ਮੈਨੂੰ ਕਿੰਨੀ ਰੀਝਾਂ ਨਾਲ ਪਾਲਿਆ ਸੀ ਅਤੇ ਮੇਰੇ ਸ਼ਗਨ ਵਿਹਾਰ ਕੀਤੇ। ਲੋਕਾਚਾਰ ਹੋਏ ਵੱਡੇ ਕੁਚਾਰੇ। ਅਤੇ ਖੋਟੀ ਚਾਲ ਚੱਲਣ ਵਾਲੇ ਪੁੱਤ ਨੇ ਲੋਕਾਚਾਰੀ ਵਿੱਚ ਆਪਣੇ ਮਾੜੇ ਕਰਮਾਂ ਨਾਲ ਕੁਛ ਵੀ ਹਾਸਲ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।